PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਵੈਸ਼ਨੋ ਦੇਵੀ ਦੀ ਯਾਤਰਾ ਦੌਰਾਨ ਹਾਦਸੇ ਵਿੱਚ ਮਾਰੀ ਗਈ ਅ, ਸ਼ਿਖਾ ਨੂੰ ਨਮ ਅੱਖਾਂ ਨਾਲ ਦਿੱਤੀ ਵਿਦਾਇਗੀ। ਬੀਤੀ ਕੱਲ ਵੈਸ਼ਨੋ ਦੇਵੀ ਦੀ ਯਾਤਰਾ ਤੇ ਗਏ ਸ਼ਰਧਾਲੂਆਂ ਨਾਲ ਹਾਦਸਾ ਵਾਪਰ ਗਿਆ ਸੀ, ਜਿਸ ਵਿੱਚ ਤਿੰਨ ਸ਼ਰਧਾਲੂਆਂ ਦੀ ਮੌਤ ਹੋ ਗਈ, ਇੱਕ ਜ਼ਖਮੀ ਹੋਇਆ ਸੀ। ਇਸ ਹਾਦਸੇ ਵਿੱਚ ਹਲਕਾ ਡੇਰਾ ਬਾਬਾ ਨਾਨਕ ਦੇ ਇਤਿਹਾਸਕ ਕਸਬਾ ਧਿਆਨਪੁਰ ਦੀ ਨਵ ਵਿਆਹੁਤਾ ਅਤੇ ਮਾਪਿਆਂ ਦੀ ਇਕਲੌਤੀ ਧੀ ਸ਼ਿਖਾ ਦੀ ਮੌਤ ਹੋ ਗਈ ਸੀ, ਜਿਸ ਦੀ ਮ੍ਰਿਤਕ ਦੇਹ ਬੀਤੀ ਰਾਤ ਸਾਈਨ ਬੋਰਡ ਦੀ ਮਦਦ ਨਾਲ ਉਸ ਦੇ ਸਹੁਰੇ ਪਰਿਵਾਰ ਇਤਿਹਾਸਕ ਕਸਬਾ ਧਿਆਨਪੁਰ ਵਿਖੇ ਪਹੁੰਚੀ, ਜਿੱਥੇ ਕਿ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਇਸ ਮੌਕੇ ਤੇ ਸ਼ਿਖਾ ਦੀ ਅੰਤਿਮ ਯਾਤਰਾ ਵਿੱਚ ਵੱਡੀ ਗਿਣਤੀ ਵਿੱਚ ਰਿਸ਼ਤੇਦਾਰ, ਭੈਣ ਭਰਾ ਅਤੇ ਇਲਾਕੇ ਦੀਆਂ ਲੋਕ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ ਅਤੇ ਸ਼ਿਖਾ ਨੂੰ ਨਮ ਅੱਖਾਂ ਅੰਤਿਮ ਵਿਦਾਇਗੀ ਦਿੱਤੀ। ਇਸ ਮੌਕੇ ਤੇ ਸ਼ਿਖਾ ਦੇ ਪਤੀ ਅਮਿਤ ਨੇ ਪੱਤਰਕਾਰਾਂ ਨਾਲ ਇਸ ਹਾਦਸੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਉਹ ਬੀਤੀ ਐਤਵਾਰ ਨੂੰ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨਾਂ ਲਈ ਗਏ ਸਨ ਕਿ ਬੀਤੀ ਕੱਲ ਮਾਤਾ ਵੈਸ਼ਨੋ ਦੇਵੀ ਦੇ ਭਵਨ ਤੋਂ ਡੇਢ ਕਿਲੋਮੀਟਰ ਪਹਿਲਾਂ ਸ਼ਿਖਾ ਦੀ ਫੋਟੋ ਖਿੱਚਣ ਦੌਰਾਨ ਅਚਾਨਕ ਜ਼ਮੀਨ ਖਿਸਕਣ ਗਈ, ਜਿਸ ਦੌਰਾਨ ਉਸ ਉੱਪਰ ਇੱਕ ਵੱਡਾ ਪੱਥਰ ਸ਼ਿਖਾ ਉੱਪਰ ਹੋਰਨਾਂ ਸ਼ਰਧਾਲੂਆਂ ਤੇ ਡਿੱਗ ਪਿਆ, ਜਿਸ ਵਿੱਚ ਸ਼ਿਖਾ ਤੇ ਦੋ ਹੋਰ ਸ਼ਰਧਾਲੂਆਂ ਦੀ ਮੌਤ ਹੋ ਗਈ। ਉਹਨਾਂ ਨੇ ਦੱਸਿਆ ਕਿ ਸਾਡਾ ਇੱਕ ਮਹੀਨਾ ਪਹਿਲਾਂ ਵਿਆਹ ਹੋਇਆ ਸੀ ਅਤੇ ਵਿਆਹ ਦੇ ਸ਼ਗਨ ਵੀ ਪੂਰੇ ਨਹੀਂ ਹੋਏ, ਪਰ ਉਸ ਤੋਂ ਪਹਿਲਾਂ ਹੀ ਸਾਡਾ ਹਾਦਸਾ ਵਾਪਰ ਗਿਆ। ਉਧਰ ਸ਼ਿਖਾ ਦੇ ਪੇਕੇ ਪਰਿਵਾਰ ਅਤੇ ਸਹੁਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਖਬਰ ਨਾਲ ਇਲਾਕੇ ਵਿੱਚ ਸੋਗ ਦਾ ਮਾਹੌਲ ਹੈ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਔਰ
ਬਹੁਤ ਭਾਜੀ, ਮੇਰਾ ਤਾਂ ਸਾਰਾ ਕੁਝ ਹੀ ਚਲ ਗਿਆ ਮੇਰੇ ਕੋਲ ਤੇ ਮੇਰੇ ਤੋਂ ਮਾੜਾ ਕੀ ਹੋ ਸਕਦਾ।
ਕਿੱਦਾਂ ਸਾਰਾ ਹਾਦਸਾ ਹੋਇਆ?
ਬਸ ਅਸੀਂ ਜਾਣਦੇ ਆ ਤੇ ਇੰਨਾ ਵਧੀਆ ਵਿਊ, ਕਹਿੰਦੀ ਬਾਹਰ ਬਹੁਤ ਵਧੀਆ ਹੈ, ਇੱਥੇ ਖਲੋ ਜਾਈਏ ਤੇ ਬਸ ਫੋਟੋ ਖਿੱਚਣ ਲੱਗੇ ਆ। ਇੱਕ ਫੋਟੋ ਖਿੱਚੀ ਆ, ਕਹਿੰਦੀ ਮੇਰੀ ਸਹੀ ਨਹੀਂ ਆਈ, ਮੈਂ ਦੂਸਰੇ ਸਾਈਡ ਜਾਂਦੀ ਤਾਂ ਉੱਧਰ ਫੋਟੋ ਸਹੀ ਆਣੀ ਹੈ। ਬਸ ਉੱਧਰ ਖਲੋਣ ਦੀ ਮਿੰਟ ਹੀ ਹੋਇਆ ਤੇ ਪੱਥਰੇ ਦੇ ਉੱਤੇ ਆ ਪਿਆ ਉਸੇ ਟਾਈਮ। ਇੱਕ ਸਕਿੰਟ ਦਾ ਮੈਨੂੰ ਨਹੀਂ ਟਾਈਮ ਮਿਲਿਆ ਕਿ ਮੈਂ ਆਵਾਜ਼ ਹੀ ਕਿਤੇ ਮਾਰਦਾ ਕਿ ਇੱਧਰ ਉੱਧਰ ਹੋ ਜਾ ਬਸ।
ਕਿੰਨੇ ਆ ਹੋਰ ਵੀ ਅਹ,
ਇਹ ਇੱਕ ਲੇਡੀਜ਼ ਹੋਰ ਹੈ, ਉਹਦੀ ਵੀ ਡੈਥ ਹੋ ਗਈ ਹੈ।
ਤੁਹਾਡੇ ਕੋਈ ਸੱਟ ਤਾਂ ਨਹੀਂ ਲੱਗੀ?
ਨਹੀਂ ਨਹੀਂ, ਮੈਂ ਦੂਰ ਸੀ ਨਾ, ਮੈਂ ਫੋਟੋ ਖਿੱਚਦਾ ਪਿਆ ਸੀ।
ਤੇ ਅਹ, ਜਿਹੜੀ ਡੈੱਡ ਬੋਡੀ ਉਹਦੇ ਬਚਾਉਣ ਦੇ ਵਿੱਚ ਕਿਸੇ ਨੇ ਮਦਦ ਕੀਤੀ ਹੈ?
ਹਾਂਜੀ, ਉੱਥੋਂ ਦੇ ਬਹੁਤ ਉਹਨਾਂ ਨੇ ਕੀਤਾ।
ਸ਼ਰਾਈਨ ਬੋਰਡ ਨੇ?
ਹਾਂਜੀ, ਸ਼ਰਾਈਨ ਬੋਰਡ ਨੇ ਘਰ ਤੱਕ ਸਾਨੂੰ ਮਦਦ ਕੀਤੀ ਉਹਨਾਂ ਨੇ।
ਇਹ ਜਿਹੜਾ ਹਾਦਸਾ ਜਿਹੜਾ ਉੱਥੇ ਵਾਪਰਿਆ ਕਿੱਥੇ ਕਰਕੇ ਹੈ ਜੀ?
ਵਾਪਰੇ ਹੇਮਕੋਟੀ ਦੇ ਲਾਗੇ ਵਾਪਰਿਆ ਜੀ ਹਾਦਸਾ, ਮਤਲਬ ਭਾਵਾਂ ਤੋਂ ਡੇਢ ਕਿਲੋਮੀਟਰ ਪਿੱਛੇ।
ਪਿੱਛੇ ਰਹਿ ਗਏ।
ਹਾਂਜੀ।
ਲੈਂਡਸਲਾਈਡਿੰਗ ਹੋਈ ਹੈ?
ਹਾਂਜੀ, ਲੈਂਡਸਲਾਈਡਿੰਗ ਹੋਈ ਤਾਂ ਹੀ ਤੇ ਬਾਰਿਸ਼ ਬਹੁਤ ਤੇਜ਼ ਹੋਈ ਪਹਿਲਾਂ, ਬਾਰਿਸ਼ ਦੇ ਕਰਕੇ ਸਾਰਾ ਇਹ ਹਾਦਸਾ ਵਾਪਰਿਆ।
ਉੱਪਰੋਂ ਜਿਹੜੀ ਫਿਰ ਡੈੱਡ ਬਾਡੀ ਜਿਹੜੀ ਉਹ ਆਪਾਂ ਕਿਸ ਤਰ੍ਹਾਂ ਲਿਆਂਦੀ ਗਈ ਹੈ?
ਉਹ ਸਟਰਕਚਰ ਤੇ ਲੈ ਕੇ ਆਏ ਥੱਲਿਓਂ ਬੰਦੇ ਨਾਲ ਜਾ ਕੇ, ਉਹਨਾਂ ਦੀ ਫੋਰਸ ਸੀਗੀ ਕੋਈ, ਉਹ ਲੈ ਕੇ ਆਏ।
ਉਹ ਤੇ ਆਪਣਾ ਐਤਵਾਰ ਦਿਨ ਹੈ ਵੈਸ਼ਨੋ ਦੇਵੀ ਮਾਤਾ ਦੇ, ਤੇ ਦੋ ਢਾਈ ਵਜੇ ਨਾਲ ਬੱਚਿਆਂ ਦਾ ਫੋਨ ਆਇਆ ਤੇ ਅਸੀਂ ਪਠਾਨਕੋਟ ਤੇ ਬੈਠੇ ਆ ਤੇ ਦੱਦੀ ਨਾਮ ਦੀ ਦੀਤ ਤੇ ਪਏ।
ਚੱਲ ਆਏ, ਮੈਂ ਤਮ ਤਾਂ ਦੋ ਵਜੇ ਆਇਆ ਵਾਪਸੀ। ਆਏ ਜਨਾਨੀ ਤੇ ਮੈਂ ਆਪੇ ਰੋਟੀ ਲਦੇ ਹਾਲੇ ਦਰਾਈ ਤੋਰੀ। ਸਾਡੀ ਚਾਚੀ ਜੀ ਨਾਲ ਰਿਸ਼ਤਾ ਕਰਾਇਆ, ਉਹ ਆਲੇ ਕਹਿੰਦੇ ਤੁਸੀਂ ਸੁਣਿਆ ਵਾ? ਸਾਡੀ ਰੋਟੀ ਉੱਥੇ ਤੇ ਉੱਥੇ ਰਹੀ, ਚਾਚੀ ਐਸ ਹਾਲਤ ਚ ਤਦੀ ਆਏ ਨਹੀਂ। ਕਹਿੰਦਾ ਤਿੱਦਾਂ ਸਾਨੂੰ ਤਾਂ ਤਾਂ ਤੁਸੀਂ ਸੁਣਿਆ ਜੇ। ਬਾਅਦ ਚ ਫੋਨ ਆ ਗਿਆ ਜੀ, ਇਹ ਗੱਲ ਹੋ ਗਈ।
ਤੁਹਾਡੀ ਕੀ ਲੱਗਦੀ?
ਬੇਟੀ ਮੇਰੀ।
ਕਿੰਨੀ ਦੇਰ ਹੋਈ?
ਪਿਛਲੀ ਅਠਾਈ ਤਰੀਕ ਦਾ ਵਿਆਹ ਜੇ। ਚੱਲ ਵੇਖ ਲਓ ਕਿੰਨੀ ਤਰੀਕ ਦੀ, ਚੱਲ ਦੋ ਤਰੀਕ ਦੀ, ਇਹ ਤੇ ਮਹੀਨਾ ਚਾਰ ਪੰਜ ਦਿਨ ਹੋਏ ਜੇ।
ਤੇ ਜੀ ਮੇਰੀ ਨੂੰਹ ਹੈ ਜੀ।
ਕੀ ਭਾਣਾ ਵਾ?
ਅਠਾਈ ਜੁਲਾਈ ਇਹਨਾਂ ਦਾ ਅਸੀਂ ਮੈਰਿਜ ਅੰਮ੍ਰਿਤਸਰ ਤੋਂ ਕਰਕੇ ਆਏ ਹਾਂ। ਜਨਮ ਅਸ਼ਟਮੀ ਕਰਕੇ ਇਹਨਾਂ ਨੇ ਕਿਹਾ ਜਨਮ ਅਸ਼ਟਮੀ ਵੇਖ ਕੇ ਇਸ ਤੋਂ ਬਾਅਦ ਅਸੀਂ ਵੈਸ਼ਨੋ ਮਾਤਾ ਦੇ ਜਾਵਾਂਗੇ। ਇਹ ਦੋਨੇ ਜਾਣੇ ਅਹ ਮਤਲਬ ਐਤਵਾਰ ਚਲ ਗਏ ਜੀ ਵੈਸ਼ਨੋ ਮਾਤਾ ਦੇ। ਸੋਮਵਾਰਾਂ ਨੂੰ ਮੈਸੇਜ ਆ ਗਿਆ ਜੀ ਉੱਥੋਂ ਵੀ ਇਹ ਗੱਲ ਹੋਈ। ਉਸ ਤੋਂ ਬਾਅਦ ਸਾਨੂੰ ਕੋਈ ਕਨਫਰਮ ਨਹੀਂ ਹੋਇਆ। ਉਹਨਾਂ ਨੇ ਆਪੇ ਕਿਹਾ ਵੀ ਛੱਡ ਕੇ ਜਾਵਾਂਗੇ ਜੀ। ਢਾਈ ਤਿੰਨ ਵਜੇ ਸਾਨੂੰ ਪਤਾ ਲੱਗ ਗਿਆ ਕਿ ਸਾਡੀ ਜਿਹੜੀ ਲੜਕੀ ਉਹਦੀ ਡੈਥ ਹੋ ਗਈ ਹੈ। ਇਸ ਤੋਂ ਬਾਅਦ ਸਾਨੂੰ ਰਾਤੀ ਗਿਆਰਾਂ ਵਜੇ ਉਹਨਾਂ ਨੇ ਬੜੇ ਆਦਰ ਸਨਮਾਨ ਨਾਲ ਸਾਨੂੰ ਡੈੱਡ ਬਾਡੀ ਪਹੁੰਚਾਈ। ਉਹਨਾਂ ਨੇ ਗਿਆਰਾਂ ਵਜੇ ਡੈੱਡ ਬਾਡੀ ਆ ਗਈ ਹੈ।
ਮਤਲਬ ਪੂਰੀ ਮਦਦ ਕੀਤੀ ਉਹਨਾਂ ਤੁਹਾਡੀ?
ਹਾਂਜੀ, ਪ੍ਰਸ਼ਾਸਨ ਨੇ ਸਾਡੀ ਮਦਦ ਕੀਤੀ ਹੈ ਜੀ। ਬਾਕੀ ਸਾਡੇ ਨਾਲ ਬਹੁਤ ਧੱਕਾ ਹੋਇਆ ਹੈ। ਸੋਮਵਾਰ ਹਜੇ ਇਕੱਤੀ ਦਿਨ ਹੋਏ ਆ ਸਾਡੀ ਨੂੰਹ ਰਾਣੀ ਨੂੰ ਆਇਆਂ ਨੂੰ।